ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਦੀ। ਅੱਜ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਮੁੱਖ ਮੰਤਰੀਆਂ ਦੇ ਨਾਲ ਇੱਕ ਖਾਸ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ। ਮੁੱਖ ਮੰਤਰੀਆਂ ਦੇ ਨਾਲ ਨਸ਼ਾ ਤਸਕਰੀ ਅਤੇ ਕੌਮੀ ਸੁਰੱਖਿਆ ਦੇ ਅਹਿਮ ਮੁੱਦੇ ਨੂੰ ਲੈ ਕੇ ਮੀਟਿੰਗ ਹੋਈ ਹੈ। ਇਹ ਮੀਟਿੰਗ ਵੀਡੀਓ ਕਾਨਫਰੰਸ ਦੇ ਨਾਲ ਹੋਈ ਅਤੇ ਇਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਜਿਹੜੇ ਨੇ ਉਹ ਜੁੜਦੇ ਨਜ਼ਰ ਆਏ। ਨਸ਼ਾ ਤਸਕਰੀ ਅਤੇ ਕੌਮੀ ਸੁਰੱਖਿਆ ਨੂੰ ਲੈ ਕੇ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਰਾਜਾਂ ਦੇ ਨੁਮਾਇੰਦਿਆਂ ਦੇ ਨਾਲ ਸਕਾਰਾਤਮਕ ਚਰਚਾ ਹੋਈ ਹੈ। ਨਸ਼ਿਆਂ ਦੇ ਖਿਲਾਫ ਪੰਜਾਬ ਦੀਆਂ ਸਖਤ ਨੀਤੀਆਂ ਅਤੇ ਨਸ਼ਿਆਂ ਦੇ ਵਿਰੁੱਧ ਹਾਸਲ ਕੀਤੀਆਂ ਸਫਲਤਾਵਾਂ ਨੂੰ ਅੱਜ ਗ੍ਰਹਿ ਮੰਤਰੀ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਾਣੂ ਕਰਵਾਇਆ ਗਿਆ। ਸਰਹੱਦੀ ਸੂਬਾ ਹੋਣ ਦੇ ਨਾਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਨਸ਼ਿਆਂ ਦੀ ਰੋਕਥਾਮ ਤੇ ਕੌਮੀ ਸੁਰੱਖਿਆ ਦੇ ਲਈ ਕੇਂਦਰ ਸਰਕਾਰ ਤੋਂ ਸਹਿਯੋਗ ਦੀ ਆਸ ਕਰਦੇ ਹਾਂ, ਰਲ ਕੇ ਕੰਮ ਕਰਨ ਦੇ ਲਈ ਵਚਨਬੱਧ ਵੀ ਹਾਂ। ਇਸ ਗੱਲ ਦਾ ਪ੍ਰਗਟਾਵਾ ਜਿਹੜਾ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀਤਾ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤੇ ਗਏ ਅਸਤੀਫੇ ਨੂੰ ਪ੍ਰਵਾਨ ਕਰ ਲਿਆ ਗਿਆ, ਜਿਸ ਤੋਂ ਬਾਅਦ ਪਹਿਲਾ ਬਿਆਨ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਸਾਹਮਣੇ ਆਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਕਿ ਸੁਖਬੀਰ ਬਾਦਲ ਦੇ ਅਸਤੀਫੇ ਦੀ ਪ੍ਰਵਾਨਗੀ ਨੂੰ ਦੇਖਦੇ ਹੋਏ ਇਹ ਸਹੀ ਕਦਮ ਹੈ। ਉਹਨਾਂ ਨੇ ਅੱਗੇ ਬੋਲਦੇ ਵੀ ਕਿਹਾ ਹੈ ਕਿ ਅੱਜ ਵੀ ਉਹਨਾਂ ਦੇ ਵੱਲੋਂ ਨਿਰਧਾਰਤ ਕੀਤੀ ਗਈ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਸ਼੍ਰੋਮਣੀ ਕਮੇਟੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕੀਤੇ ਜਾਣ ਤੋਂ ਬਾਅਦ ਅੱਜ ਗਿਆਨੀ ਰਘਬੀਰ ਸਿੰਘ ਵੱਲੋਂ ਉਸ ਦਾ ਸਵਾਗਤ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਦੇ ਵੱਲੋਂ ਦਿੱਤੇ ਗਏ ਅਸਤੀਫੇ ਨੂੰ ਲੈ ਕੇ ਉਹਨਾਂ ਦੇ ਕੋਲ ਸੂਚਨਾਵਾਂ ਜਿਹੜੀਆਂ ਨੇ ਉਹ ਪ੍ਰਾਪਤ ਹੋ ਚੁੱਕੀਆਂ ਨੇ। ਉਹਨਾਂ ਨੇ ਅੱਗੇ ਬੋਲਦਿਆਂ ਕਿਹਾ ਕਿ ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੱਤ ਮੈਂਬਰੀ ਟੀਮ ਅੱਜ ਵੀ ਉਸੇ ਜਗ੍ਹਾ ਦੇ ਉੱਤੇ ਸਟੈਂਡ ਕਰਦੀ ਹੈ ਜਿਸ ਜਗ੍ਹਾ ਦੇ ਉੱਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ। ਅਤੇ ਉਹਨਾਂ ਨੇ ਅੱਗੇ ਇਹ ਵੀ ਬੋਲਦਿਆਂ ਕਿਹਾ ਹੈ ਕਿ ਇਸ ਦਾ ਖੁਦ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਕੀਤਾ ਗਿਆ ਹੈ। ਗਿਆਨੀ ਰਘਬੀਰ ਸਿੰਘ ਨੇ ਬੋਲਿਆ ਹੈ ਕਿ ਜੋ ਉਹਨਾਂ ਦੇ ਵੱਲੋਂ ਬੀਤੇ ਸਮੇਂ ਕਿੰਤੂ ਪਰੰਤੂ ਸ਼ਬਦ ਵਰਤਿਆ ਗਿਆ ਸੀ, ਉਹ ਅੱਜ ਵੀ ਕਿਤੇ ਨਾ ਕਿਤੇ ਸਟੈਂਡ ਕਰਦਾ ਹੈ, ਕਿਉਂਕਿ ਕਈ ਜਗ੍ਹਾ ਦੇ ਉੱਤੇ ਉਹਨਾਂ ਦੇ ਵੱਲੋਂ ਜੋ ਆਦੇਸ਼ ਜਾਰੀ ਕੀਤੇ ਗਏ ਸੀ ਅੱਜ ਤੱਕ ਉਹ ਵੀ ਪੂਰੇ ਜਿਹੜੇ ਆ ਨਹੀਂ ਹੋਏ। ਉੱਥੇ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤੋਂ ਭਰਤੀ ਦੀ ਪ੍ਰਤੀਕਿਰਿਆ ਨੂੰ ਸ਼ੁਰੂ ਕਰਨ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਜਲਦ ਹੀ ਨਵਾਂ ਪ੍ਰਧਾਨ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਮਿਲੇਗਾ। ਇੱਕ ਦੱਸਣਯੋਗ ਗੱਲ ਇਹ ਵੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਸੀ ਤਾਂ ਉਸ ਵੇਲੇ ਹੀ ਸੁਖਬੀਰ ਬਾਦਲ ਨੇ ਆਪਣੇ ਜਿਹੜਾ ਅਹੁਦਾ ਆ ਪ੍ਰਧਾਨਗੀ ਦਾ ਉਸ ਤੋਂ ਅਸਤੀਫਾ ਦੇ ਦਿੱਤਾ ਸੀ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤਨਖਾਹ ਲੱਗਣ ਤੋਂ ਬਾਅਦ ਲਗਾਤਾਰ ਹੀ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਪ੍ਰਵਾਨ ਨਹੀਂ ਕੀਤਾ ਜਾ ਰਿਹਾ ਸੀ, ਪਰ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵਰਕਿੰਗ ਕਮੇਟੀ ਹੋਈ, ਜਿਸ ਦੇ ਵਿੱਚ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਪ੍ਰਵਾਨ ਲਿਆ ਗਿਆ ਅਤੇ ਉਸ ਦਾ ਸਵਾਗਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਵੀ ਅੱਜ ਕੀਤਾ ਗਿਆ ਹੈ। ਲੇਕਿਨ ਉਹਨਾਂ ਦੇ ਵੱਲੋਂ ਅਜੇ ਵੀ ਨਾਰਾਜ਼ਗੀ ਜਿਹੜੀ ਹੈ ਜ਼ਾਹਿਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਸੀ, ਅਜੇ ਤੱਕ ਕੋਈ ਵੀ ਉਸ ਦੇ ਉੱਤੇ ਪਾਲਣਾ ਜਿਹੜੀ ਹੈ ਉਹ ਨਹੀਂ ਹੋ ਪਾਈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਬਣਾਈ ਗਈ ਸੱਤ ਮੈਂਬਰੀ ਟੀਮ ਵੀ ਅੱਜ ਉਸੇ ਜਗ੍ਹਾ ਤੇ ਸਟੈਂਡ ਕਰਦੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਲਦ ਤੋਂ ਜਲਦ ਭਰਤੀ ਜਿਹੜੀ ਹੈ ਸ਼ੁਰੂ ਕਰ ਲੈਣੀ ਚਾਹੀਦੀ ਹੈ ਇੱਕ ਨਵਾਂ ਪ੍ਰਧਾਨ ਚੁਣਨ ਦੀ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਸਟੈਂਡ ਹੈ।
ਪਰ ਜਿਹੜਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ, ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿੱਦਾਂ?
ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀਗੀ ਉਹ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਹਾਂ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਨੂੰ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਛ ਨਹੀਂ ਹੈ।
ਪਰ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਦਾ ਦੋ ਦਸੰਬਰ ਦਾ ਆਦੇਸ਼ ਹੈ, ਹਾਲੇ ਤੱਕ ਕਮੇਟੀ ਦਾ ਕੋਈ ਰੂਪ ਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲ ਮੱਠ ਜਿਹੜੀ ਹੋ ਰਹੀ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਹੋਇਆ, ਉਹਨਾਂ ਦੀ ਹੂਬਹੂ ਪਾਲਣਾ ਕਰੇ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ।
ਜਿਹੜਾ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ, ਕੀ ਹਾਲੇ ਵੀ ਇਹਨਾਂ ਕੰਮਾਂ 'ਚ ਆਨਾਕਾਨੀ ਕੀਤੀ ਜਾ ਰਹੀ ਹੈ?
ਕਹਿ ਸਕਦੇ ਹਾਂ ਆਪਾਂ ਕਿ ਜੇਕਰ ਸੱਤ ਮੈਂਬਰੀ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੁਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ।
ਸਿੰਘ ਸਾਹਿਬ, ਇੱਕ ਅਸਤੀਫਿਆਂ ਦੀ ਗੱਲ ਹੋਈ ਸੀ, ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ, ਕੀ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ?
ਦੇਖੋ, ਕੱਲ੍ਹ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਕੱਲ੍ਹ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ ਕਰ ਰਹੇ
ਤੇ ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ, ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤੇ ਨਾ ਕਿਤੇ ਪਾਲਣਾ ਵਾਲੇ ਪਾਸੇ ਵੱਧ ਰਿਹਾ ਅਕਾਲੀ ਦਲ?
ਹਾਂ। ਬਿਲਕੁਲ ਬਿਲਕੁਲ ਠੀਕ ਹੈ ਜੀ। ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ, ਉਹ ਡਿਊਟੀਆਂ ਲਿਖਤੀ ਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਕਸ਼ਮੀਰ ਹੈ ਔਰ ਰਾਜਸਥਾਨ ਹੈ, ਯੂਪੀ ਹੈ, ਉੱਤਰਾਖੰਡ ਹੈ, ਹਰਿਆਣਾ, ਪੰਜਾਬ, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਅਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ ਕਦਮ ਹੈ।
ਪਰ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ।
ਸਟੈਂਡ ਕਰਦੀ।
Punjab ਦੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ ਮੌਸਮ ਦੇ ਬਦਲੇ ਮਿਜ਼ਾਜ ਦੇ ਨਾਲ ਨਾਲ ਕਈ ਸਥਾਨਾਂ ਤੇ ਹਲਕੀ ਤੇਜ਼ ਬਾਰਿਸ਼ ਵੀ ਹੋਈ। ਇਸ ਬਾਰਿਸ਼ ਦਾ ਕਿਸਾਨਾਂ ਨੂੰ ਕਾਫੀ ਫਾਇਦਾ ਵੀ ਮਿਲਿਆ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਕਾਫੀ ਤਬਦੀਲੀਆਂ ਜਿਹੜੀਆਂ ਨੇ ਉਹ ਹੁੰਦੀਆਂ ਨਜ਼ਰ ਆਈਆਂ ਨੇ ਤੇ ਆਉਣ ਵਾਲੇ ਦਿਨਾਂ 'ਚ ਵੀ ਜਿਹੜੀ ਆ ਤਬਦੀਲੀ ਦੇਖਣ ਨੂੰ ਮਿਲੇਗੀ। Punjab ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਤੇ ਕਈ ਸਥਾਨਾਂ ਦੇ ਉੱਤੇ ਬਾਰਿਸ਼ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਗਈ ਹੈ। ਰਾਜਸਥਾਨ ਦੇ ਬੀਕਾਨੇਰ ਜ਼ਿਲ੍ਹੇ ਦੇ ਨਾਲ ਲੱਗਦੇ ਕਈ ਸਥਾਨਾਂ ਦੇ ਉੱਤੇ ਹਲਕੀ ਤੋਂ ਤੇਜ਼ ਬਾਰਿਸ਼ ਹੋਈ ਅਤੇ ਕਿਸਾਨਾਂ ਨੂੰ ਉਸ ਦਾ ਫਾਇਦਾ ਵੀ ਮਿਲਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਰਾਜਸਥਾਨ ਅਤੇ Punjab ਦੇ ਨਾਲ ਲੱਗਦੇ ਪਿੰਡਾਂ ਵਿੱਚ ਹਲਕੀ ਜਾਂ ਫਿਰ ਕਈ ਥਾਵਾਂ ਦੇ ਉੱਤੇ ਤੇਜ਼ ਬਾਰਿਸ਼ ਜਿਹੜੀ ਹੈ ਹੋ ਸਕਦੀ ਹੈ, ਇੱਥੋਂ ਤੱਕ ਕਿ ਗੜੇ ਪੈਣ ਦੀ ਵੀ ਸੰਭਾਵਨਾ ਜਿਹੜੀ ਹੈ ਜਤਾਈ ਗਈ ਹੈ। ਅਬੋਹਰ ਥਾਣਾ ਸਿਟੀ ਵਨ ਪੁਲਿਸ ਨੇ ਚੋਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਚੋਰਾਂ ਦੇ ਕੋਲੋਂ ਅੱਠ ਚੋਰੀ ਦੇ ਮੋਬਾਈਲ ਫੋਨ, ਪੰਜ ਮੋਟਰਸਾਈਕਲ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋ ਵਿਅਕਤੀਆਂ ਨੂੰ, ਜਿਨ੍ਹਾਂ ਦੇ ਜੇਕਰ ਗੱਲ ਕਰ ਲਈ ਜਾਵੇ ਤਾਂ ਮੂੰਹ ਲੁਕੋਏ ਹੋਏ ਨੇ, ਜਿਹੜੇ ਕਿ ਲੰਗੜਾ ਕੇ ਤੁਰ ਰਹੇ ਨੇ। ਪੁਲਿਸ ਨੇ ਇਹਨਾਂ ਨੂੰ ਅਜਿਹਾ ਸਬਕ ਸਿਖਾਇਆ ਹੈ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹੁਣ ਇਹ ਤੁਰਨ ਦੇ ਕਾਬਿਲ ਵੀ ਨਹੀਂ ਰਹੇ ਤੇ ਅੱਗੇ ਤੋਂ ਚੋਰੀ ਕਰਨ ਦੇ ਬਾਰੇ ਇਹ ਸੋਚਣਗੇ ਵੀ ਨਹੀਂ। ਇਸ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ, ਸੁਧਰਨ ਵਾਸਤੇ ਵੀ ਕਿਹਾ ਗਿਆ ਹੈ ਤੇ ਬੋਲਦਿਆਂ ਹੋਰ ਕੀ ਕੁਝ ਕਿਹਾ ਹੈ ਉਹ ਵੀ ਸੁਣਦੇ ਹਾਂ।
ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਮਾਨਯੋਗ ਐਸ ਐਸ ਪੀ ਸ਼੍ਰੀ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਡੀ ਥਾਣਾ ਸਿਟੀ ਵਨ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਦੋ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਆ। ਕਰਨ ਸਿੰਘ ਪੁੱਤਰ ਜੋਗਿੰਦਰ ਸਿੰਘ ਧਰਮ ਨਗਰੀ ਸਿਟੀ ਹੈਗਾ ਧਰਮ ਨਗਰੀ ਦਾ, ਗੋਬਿੰਦ ਸਿੰਘ ਪੁੱਤਰ ਅਮਰ ਸਿੰਘ ਹੈਗਾ ਜਿਹੜਾ ਫਤਿਹਾਬਾਦ ਹਰਿਆਣਾ ਦਾ ਹੈਗਾ, ਜਿਨ੍ਹਾਂ ਕੋਲੋਂ ਸਾਨੂੰ ਹੁਣ ਤੱਕ ਜਿਹੜੀ ਅਸੀਂ ਇਹਦੇ 'ਤੇ ਚੋਰੀ ਦੀ ਐਫ ਆਈ ਆਰ ਰਜਿਸਟਰ ਕੀਤੀ ਸੀ, ਸਾਨੂੰ ਇਹਨਾਂ ਕੋਲੋਂ ਤਕਰੀਬਨ ਅੱਠ ਮੋਬਾਈਲ ਫੋਨ ਜਿਹੜੇ ਸਨੈਚ ਕੀਤੇ ਉਹ ਮਿਲੇ ਨੇ ਅਤੇ ਪੰਜ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ।
ਸਰ, ਇਹ ਚੋਰੀਆਂ ਕਿੱਥੇ ਕਰਦੇ ਸੀਗੇ ਜੀ?
ਇਹ ਲੋਕਲ ਆਪਣੇ ਅਬੋਹਰ ਸ਼ਹਿਰ ਦੇ ਵਿੱਚ ਹੀ ਜਿਹੜੀਆਂ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਤੇ ਦੂਜੀਆਂ ਅੰਜਾਮ ਦਿੰਦੇ ਸੀ।
ਪਹਿਲਾਂ ਵੀ ਕੋਈ ਪਰਚੇ ਵਗੈਰਾ ਹੈਗੇ ਇਹਨਾਂ ਤੇ ਜੀ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇਹਨਾਂ 'ਤੇ ਹੋਰ ਵੀ ਐਫ ਆਈ ਆਰ ਹੋਣ ਦਾ ਹੈਗਾ। ਜਿਵੇਂ ਇਹ ਡਰਾਈਵਰ ਸੀਗੇ, ਜਿਵੇਂ ਇੱਧਰ ਜਦੋਂ ਵੀ ਆਏ ਤਾਂ ਉਦੋਂ ਮੋਟਰਸਾਈਕਲ 'ਤੇ ਇਹਨਾਂ ਨੇ ਵਾਰਦਾਤਾਂ ਕਰਕੇ ਤੇ ਫਿਰ ਚਲੇ ਜਾਂਦੇ ਸੀ। ਇਸ ਕਰਕੇ ਆਪਾਂ ਨੂੰ ਕਾਫੀ ਵਾਰ ਜਿਵੇਂ ਹੈਗਾ ਕੈਮਰਾ 'ਚ ਆਈਡੈਂਟੀਫਾਈ ਵੀ ਨਹੀਂ ਹੋ ਰਹੇ ਸੀ।
ਉਧਰ ਬਟਾਲਾ ਦੇ ਨੇੜਲੇ ਪਿੰਡ ਕੰਡਿਆਲ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਘਰ ਦਾ ਮੁਖੀਆ ਖੁੱਲੇ ਆਕਾਸ਼ ਥੱਲੇ ਠੰਡ ਦੇ ਵਿੱਚ ਸੌਣ ਲਈ ਮਜਬੂਰ ਦਿਖਾਈ ਦੇ ਰਿਹਾ ਹੈ। ਕੁਝ ਲੋਕ ਥੋੜੀ ਮਿਹਨਤ ਕਰਕੇ ਵੀ ਚੰਗਾ ਪੈਸਾ ਕਮਾ ਲੈਂਦੇ ਨੇ ਅਤੇ ਕੁਝ ਹੱਡ ਤੋੜ ਮਿਹਨਤਾਂ ਕਰਕੇ ਵੀ ਸੁੱਖ ਸਹੂਲਤਾਂ ਅਤੇ ਜ਼ਰੂਰਤ ਦਾ ਸਮਾਨ ਤੱਕ ਜੁਟਾ ਨਹੀਂ ਪਾਉਂਦੇ। ਐਸਾ ਹੀ ਇੱਕ ਪਰਿਵਾਰ ਹੈ ਬਟਾਲੇ ਦਾ ਨੇੜਲਾ ਪਿੰਡ ਹੈ ਕੰਡਿਆਲ ਦਾ ਰਹਿਣ ਵਾਲਾ, ਜਿਸ ਦਾ ਮੁਖੀਆ ਕਿਰਾਏ ਦੇ ਉੱਤੇ ਲੈ ਕੇ ਈ ਰਿਕਸ਼ਾ ਚਲਾਉਂਦਾ ਹੈ।
ਚਾਰ ਪੰਜ ਸੌ ਰੁਪਿਆ ਦਿਹਾੜੀ ਕਮਾ ਲੈਂਦਾ, ਪਰ ਤਿੰਨ ਸੌ ਰੁਪਿਆ ਈ ਰਿਕਸ਼ੇ ਦਾ ਕਿਰਾਇਆ ਦਿੰਦਾ ਤੇ ਬਾਕੀ ਟੱਬਰ ਵੀ ਪਾਲ ਰਿਹਾ। ਪਤਨੀ ਵੀ ਹੱਦ ਤੋੜ ਮਿਹਨਤ ਕਰਦੀ ਹੈ, ਸਾਰਾ ਦਿਨ ਦੋ ਢਾਈ ਸੌ ਰੁਪਿਆ ਦਿਹਾੜੀ ਦਾ ਕਮਾਉਂਦੀ ਹੈ। ਅਜਿਹੇ ਦੇ ਵਿੱਚ ਮਹਿੰਗਾਈ ਦਾ ਦੌਰ ਹੈ ਅਤੇ ਜੇਕਰ ਗੱਲ ਪਰਿਵਾਰ ਦੇ ਪਾਲਣ ਦੀ ਕੀਤੀ ਜਾਵੇ ਤਾਂ ਬਹੁਤ ਮੁਸ਼ਕਲਾਂ ਦੇ ਨਾਲ ਪਰਿਵਾਰ ਦਾ ਪਾਲਣ ਪੋਸ਼ਣ ਇਸ ਜਿਹੜਾ ਮਾਲਕ ਹੈ ਘਰ ਦਾ ਕਰ ਰਿਹਾ। ਹਾਲਾਤ ਇਹ ਨੇ ਕਿ ਠੰਡ ਭਰੀਆਂ ਰਾਤਾਂ ਬਿਨਾਂ ਛੱਤ ਤੋਂ ਗੁਜ਼ਾਰਨ ਲਈ ਇਹ ਪਰਿਵਾਰ ਮਜਬੂਰ ਹੋ ਰਿਹਾ ਹੈ। ਘਰ ਦਾ ਮੁਖੀਆ ਬਾਹਰ ਭਰੀ ਠੰਡ ਦੇ ਦਿਨ ਵੀ ਜਿਹੜੇ ਨੇ ਉਹ ਖੁੱਲੇ ਅਸਮਾਨ ਦੇ ਵਿੱਚ ਗੁਜ਼ਾਰ ਰਿਹਾ ਤੇ ਜੇਕਰ ਗੱਲ ਸਮਾਜ ਸੇਵੀਆਂ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਗੁਹਾਰ ਲਗਾਉਂਦਾ ਵੀ ਨਜ਼ਰ ਆ ਰਿਹਾ ਹੈ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅਸੀਂ ਤੁਹਾਨੂੰ ਹਾਲਾਤ ਦਿਖਾਉਂਦੇ, ਹਾਲਾਤ ਜਿਹੜੇ ਆ ਠੰਡ ਜਿੱਥੇ ਇੰਨੀ ਹੈ ਠੰਡ ਪੈ ਰਹੀ ਹੈ ਔਰ ਹਰ ਬੰਦਾ ਆਪਣੇ ਕਮਰੇ ਦੇ ਵਿੱਚ ਬੈਠਾ। ਔਰ ਤੁਸੀਂ ਦੇਖ ਸਕਦੇ ਹੋ ਬਟਾਲਾ ਦੇ ਵਿੱਚ ਇੱਕ ਪਰਿਵਾਰ ਆ ਜਿਹੜਾ ਠੰਡ 'ਚ ਰਹਿ ਰਿਹਾ, ਪਰ ਇੱਕ ਜੀ ਜਿਹੜਾ ਪਰਿਵਾਰ ਦਾ ਉਹ ਬਾਹਰ ਸੌਂਦਾ ਹੈ ਤਰਪਾਲ ਦੇ ਥੱਲੇ। ਤੁਸੀਂ ਦੇਖ ਸਕਦੇ ਜੀ ਇਹ ਉਹਨਾਂ ਦਾ ਘਰ ਹੈ ਜਿਹੜਾ ਇੱਕ ਕਮਰਾ ਵਾ, ਪਰ ਇਸ ਕਮਰੇ ਦੇ ਵਿੱਚ ਜਿਹੜੇ ਚਾਰ ਜਣੇ, ਪੰਜ ਜੀ ਆ, ਚਾਰ ਜਣੇ ਕਮਰੇ ਦੇ ਅੰਦਰ ਸੌਂਦੇ ਆ ਔਰ ਇੱਕ ਜਣਾ ਘਰ ਦੇ ਬਾਹਰ ਮੰਜੀ ਮੰਜੇ ਤੇ ਪੈਂਦਾ ਹੈ, ਜਿਹੜਾ ਤਰਪਾਲ ਨਾਲ ਤਰਪਾਲ ਰੱਖੀ ਦੀ ਜਿਹਦੇ ਵਾਸਤੇ ਉਹ ਉੱਥੇ ਸੌਂਦਾ ਹੈ। ਉਹ ਠੰਡ ਦੇ ਵਿੱਚ ਜਿਹੜੇ ਆ ਇੱਦਾਂ ਹੀ ਗੁਜ਼ਾਰਾ ਕਰਦੇ। ਜਿਹੜੀ ਛੱਤਾਂ ਤੁਸੀਂ ਦੇਖ ਸਕਦੇ ਬਾਲਿਆਂ ਦੀ ਛੱਤਾਂ ਵਾ, ਔਰ ਬਾਲਿਆਂ ਦੀ ਛੱਤਾਂ ਦੇ ਜਿਹੜੀਆਂ ਇਹ ਵੀ ਚੋਂਦੀਆਂ ਜਦੋਂ ਮੀਂਹ ਆ ਜਾਂਦਾ। ਔਰ ਘਰ ਦੇ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਹਾਲਾਤ ਆ। ਜਦੋਂ ਪਾਣੀ ਆ ਜਾਂਦਾ ਪਾਣੀ ਵੀ ਕੱਢਣਾ ਪੈਂਦਾ ਇਹਨਾਂ ਨੂੰ। ਜੇ ਮੀਂਹ ਆਉਂਦਾ ਤਾਂ ਮੀਂਹ ਦੇ ਵਿੱਚ ਵੀ ਇਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ, ਕਿਉਂਕਿ ਮੀਂਹ ਦੇ ਵਿੱਚ ਵੀ ਇੱਥੇ ਜਿਹੜੀਆਂ ਛੱਤਾਂ ਚੋਂਦੀਆਂ ਔਰ ਇਹਨਾਂ ਦੇ ਘਰ ਦੇ ਇਹੋ ਜਿਹੇ ਹਾਲਾਤ ਹੈ। ਠੰਡ ਹੋਵੇ ਤਾਂ ਤਾਂ ਨਹੀਂ ਗੁਜ਼ਾਰਾ ਕਰ ਸਕਦੇ ਔਰ ਬਾਰਿਸ਼ ਪਵੇ ਤਾਂ ਤਾਂ ਵੀ ਨਹੀਂ ਗੁਜ਼ਾਰਾ ਕਰ ਸਕਦੇ। ਆਪਾਂ ਗੱਲ ਵੀ ਕਰਾਂਗੇ ਭੈਣ ਦੇ ਨਾਲ। ਭੈਣ ਜੀ, ਕੀ ਨਾਮ ਤੁਹਾਡਾ? ਕਿੱਦਾਂ ਗੁਜ਼ਾਰਾ ਕਰਦੇ ਫਿਰ ਇਸ ਤਰ੍ਹਾਂ ਬਾਲਿਆਂ ਦੀਆਂ ਛੱਤਾਂ ਵਾ ਔਰ ਘਰ ਵਾਲਾ ਤੁਹਾਡਾ ਬਾਹਰ ਪੈਂਦਾ ਹੈ?
ਕੀ ਕਰ ਸਕਦੇ ਫਿਰ? ਤਰਪਾਲ ਕੋਠੇ ਤੇ ਪਾਈ ਦੀ ਹੈ, ਕੋਠਾ ਕੋਠਾ ਸ- ਸਭ ਤੋਂ ਜ਼ਿਆਦਾ ਚੋਣ ਡਿਆ ਪੈਂਦਾ ਵਾ। ਫੇਰ ਲਿਆ ਕੇ ਫੇਰ ਜਦੋਂ ਜਦੋਂ ਮੀਂਹ ਹਟਦਾ ਵਾ ਤੇ ਫੇਰ ਅਸੀਂ ਕੀ ਕਰ ਸਕਣਾ ਵਾ?
ਠੰਡ ਦੇ ਵਿੱਚ
ਕੀ ਕਰਨਾ ਫਿਰ, ਆਪਣੀਆਂ ਮਜਬੂਰੀਆਂ ਵਾ। ਕਿੱਥੋਂ ਛੱਤ ਲਿਆ ਕੇ ਪੈਸਾ ਮਿਲੇ ਤੇ ਮੈਂ ਫੇਰ ਹੀ ਜਾ ਕੇ ਕਰਾਂ। ਜੇ ਮੇਰੀ ਇੰਨੀ ਆਮਦਨ ਹੈ ਨਹੀਂ ਤੇ ਮੈਂ ਕਿੱਥੋਂ ਲਿਆ ਕੇ ਲੈਂਟਰ ਪਾ ਸਕਦੀ ਕਮਰੇ ਉੱਤੇ? ਮਸਾਂ ਮੇਰੇ ਆਪਣੇ ਘਰ ਦੇ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ ਵਾ।
ਤੁਸੀਂ ਕੰਮ ਕੀ ਕਰਦੇ?
ਮੈਂ ਬੋਤਲਾਂ ਵਾਲੀ ਫੈਕਟਰੀ ਵਿੱਚ ਜਾਂਦੀ ਹਾਂ।
ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਮੈਨੂੰ ਦੋ ਸੌ ਰੁਪਏ ਦਿਹਾੜੀ ਮਿਲਦੀ ਏ, ਚਾਲੀ ਰੁਪਏ ਮੇਰਾ ਕਿਰਾਇਆ ਲੱਗ ਜਾਂਦਾ, ਇੱਕ ਸੌ ਸੱਠ ਰੁਪਏ ਬਚਦੇ ਮੈਨੂੰ।
ਘਰ ਵਾਲੇ ਕਿੱਥੇ ਤੁਹਾਡੇ?
ਈ ਰਿਕਸ਼ਾ ਚਲਾਉਂਦੇ ਆ, ਉਹ ਵੀ ਕਿਰਾਏ ਤੇ। ਤਿੰਨ ਸੌ ਰੁਪਈਆ ਦਿਹਾੜੀ ਉਹ ਕਿਰਾਇਆ ਦਿੰਦਾ ਏ ਆ ਤੇ ਸੌ ਜਾਂ ਦੋ ਸੌ ਰੁਪਏ ਕਿਸੇ ਵੇਲੇ ਲਿਆ ਕੇ ਦਿੰਦੇ ਆ, ਬਚਤ ਹੁੰਦੀ ਤੇ ਕਿਸੇ ਵੇਲੇ ਨਹੀਂ ਵੀ ਦਿੰਦੇ ਮਤਲਬ।
ਤੁਹਾਡੇ ਦੋਨਾਂ ਦੇ ਪੈਸੇ ਪਾ ਕੇ ਸਾਢੇ ਤਿੰਨ ਚਾਰ ਸੌ ਰੁਪਇਆ ਬਣਦਾ, ਪਰ ਚਾਰ ਸੌ ਰੁਪਏ ਨਾਲ ਪੰਜ ਜੀਆਂ ਦਾ ਗੁਜ਼ਾਰਾ ਹੁੰਦਾ
ਨਹੀਂ ਹੋ ਸਕਦਾ।
ਤੇ ਕਿੱਦਾਂ ਗੁਜ਼ਾਰਾ ਕਰਦੇ ਹੋ?
ਕਰਨਾ ਤਾਂ ਪੈਣਾ ਹੀ ਆ।
ਬੜਾ ਔਖਾ ਹੁੰਦਾ ਪਰ ਗਰੀਬ ਗਰੀਬ ਪਰਿਵਾਰ ਵਾਸਤੇ।
ਪੰਜ ਸੌ ਦਾ ਨੋਟ ਦਾ ਬਣਦਾ ਕੁਛ ਨਹੀਂ ਹੈ, ਪੰਜ ਉਹਦਾ ਇੱਕ- ਇੱਕੋ ਵਾਰੀ ਆ ਕੇ ਸੌ ਰੁਪਏ ਦਾ ਥੋੜਾ ਥੋੜਾ ਸਮਾਨ ਖ- ਕ- ਲਿਆ ਕੇ ਤੇ ਮਾ- ਮਾੜਾ ਮੋਟਾ ਆਪਣਾ ਗੁਜ਼ਾਰਾ ਕਰੀਦਾ ਵਾ। ਕੀ ਕਰੀਏ ਫਿਰ, ਬਾਹਰ ਕਿਹਨੂੰ ਰੋ ਕੇ ਦੱਸਾਂਗੇ?
ਬਾਹਰ ਕੌਣ
ਜਾਂ ਤਾਂ ਕੋਈ ਮੇਰੀ ਹੈਲਪ ਕਰਨ ਵਾਲਾ ਹੋਵੇ ਤਾਂ ਕੋਈ ਕਰ ਸਕਦਾ।
ਬਾਹਰ ਕੌਣ ਸੌਂਦਾ ਇੱਥੇ?
ਘਰ ਵਾਲਾ ਮੇਰਾ ਬਾਹਰ ਸੌਂਦਾ ਈ, ਕਿਸੇ ਵੇਲੇ ਮੈਂ ਵੀ ਬਾਹਰ ਹੀ ਸੌਂਦੀ ਹਾਂ।
ਦੇਖਿਆ ਦੇਖਿਆ ਜਾਏ ਤੇ ਇੰਨੀ ਠੰਡ ਦੇ ਵਿੱਚ ਲੋਕੀ ਆਪੋ ਆਪਣੀਆਂ ਰਜਾਈਆਂ 'ਚ ਬੈਠੇ, ਪਰ ਤੁਹਾਡੇ ਘਰ ਦੇ ਵਿੱਚ ਇੱਕ ਤਰਪਾਲ ਦਾ ਤੁਸੀਂ ਕਮਰਾ ਬਣਾ, ਕਮਰੇ ਕਹਿ ਸਕਦੇ ਇਹਨੂੰ, ਜਿਹੜਾ ਤਰਪਾਲ ਦੇ ਨਾਲ ਜਿਹੜਾ ਇੱਥੇ ਬਿਠਾ ਕੇ ਤੇ ਆਪਣੇ ਜਿਹੜੇ ਘਰ ਦੇ ਇੱਕ ਜੀ ਇੱਥੇ ਬਾਹਰ ਸੌਂਦਾ ਹੈ।
ਮੇਰਾ ਆਪਣਾ ਨਹੀਂ ਆਪ- ਮੇਰੀ ਨਹੀਂ ਇੰਨੀ ਆਮਦਨ ਹੈਗੀ ਜਿਹ- ਜਿਹਦੇ ਨਾਲ ਮੈਂ ਆਪਣੇ ਮਤਲਬ ਵੀ ਕਮਰੇ ਉੱਤੇ ਟੀਨਾ ਹੀ ਪਾ ਲਵਾਂ।
ਗੁਜ਼ਾਰਾ ਫਿਰ ਕਿੱਦਾਂ ਚੱਲਦਾ ਹੈ?
ਕਰਨਾ ਤਾਂ ਪੈਣਾ ਹੀ ਆ, ਭਾਵੇਂ ਮੈਨੂੰ ਸੌ ਰੁਪਏ 'ਚ ਕਰਨਾ ਪਏ, ਭਾਵੇਂ ਪੰਜਾਹਾਂ 'ਚ ਕਰਨਾ ਪਏ। ਤੁਹਾਨੂੰ ਪਤਾ ਹੀ ਹੈ ਕਿਹਦੇ ਅਗਾੜੀ ਜਾ ਕੇ ਹੱਥ ਅਡਾ ਕੇ ਮੰਗਾਂਗੇ, ਕੋਈ ਨਹੀਂ ਦਿੰਦਾ ਹੈਗਾ ਇੱਥੇ ਖਾਣ ਵਾਸਤੇ।
ਪੰਜਾਬੀ ਵੀਰ ਜਿਹੜੇ ਬੜੇ ਦਾਨੀ ਸੱਜਣ ਹੁੰਦੇ ਆ, ਕਿਉਂਕਿ ਹਰ ਬੰਦੇ ਦੀ ਹੈਲਪ ਵੀ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪੰਜਾਬੀ ਵੀਰਾਂ ਨੂੰ?
ਜਿੱਥੋਂ ਤੱਕ ਮੇਰੀ ਮਦਦ ਹੁੰਦੀ ਆ ਕਰੋ, ਮਾੜਾ ਮੋਟਾ ਮੈਂ ਵੀ ਆਪਣਾ ਕੁੱਲਾ ਪਾ ਕੇ ਤੇ ਬੈਠੀ ਰਵਾਂ।
ਬੱਚੇ ਤੁਹਾਡੇ ਪੜ੍ਹੇ ਤੇ ਪੜ੍ਹਦੇ, ਕੀ ਕਰਦੇ?
ਦੋ ਗੁੱਡੀਆਂ ਮੇਰੀਆਂ ਵਿਆਹੀਆਂ ਗਈਆਂ ਵਾ, ਇੱਕੋ ਮੇਰਾ ਬੇਟਾ ਵਾ। ਹਜੇ ਉਹ ਵੀ ਕੋਈ ਕੰਮ ਕਾਰ ਨਹੀਂ ਹੈਗਾ। ਜੇ ਜੀ ਕਰਦਾ ਦਿਹਾੜੀ ਲੱਭਦੀ ਆ ਤੇ ਕਰਦਾ ਵਾ, ਜੇ ਨਹੀਂ ਨਹੀਂ ਲੱਭਦੀ ਤੇ ਘਰੇ ਰਹਿੰਦੇ ਆ ਜੀ।
ਇਹ ਦੇਖਿਆ ਤੁਸੀਂ ਪਰਿਵਾਰ ਨੂੰ, ਪਰਿਵਾਰ ਆਪਾਂ ਗੱਲ ਵੀ ਕਰਦੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਹੋਰ ਵੀ ਇਹਨਾਂ ਦੇ ਹਸਬੈਂਡ ਹੈ, ਉਹਨਾਂ ਦੇ ਨਾਲ ਗੱਲ ਵੀ ਕਰਦੇ ਆ, ਜਿਹੜੇ ਬਾਹਰ ਜਾ ਕੇ ਜਿਹੜੇ ਆਟੋ 'ਚ ਆਟੋ ਚਲਾਉਂਦੇ ਉਹਨਾਂ ਦੇ ਨਾਲ ਗੱਲ ਵੀ ਕਰਦੇ ਆ ਕਿੱਦਾਂ ਗੁਜ਼ਾਰਾ ਕਰਦੇ। ਪਰ ਉਹ ਉਹ ਜਿਹੜੇ ਹੈਂਡੀਕੈਪ ਹੈ, ਇੱਕ ਹੈਂਡੀਕੈਪ ਹੈ ਜਿਹੜੇ ਆਟੋ ਚਲਾ ਕੇ ਗੁਜ਼ਾਰਾ ਕਰਦੇ ਆ, ਆਪਾਂ ਗੱਲ ਵੀ ਕਰਦੇ ਉਹਨਾਂ ਦੇ ਨਾਲ। ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਕੁਲਦੀਪ ਸਿੰਘ ਜੀ।
ਦੁਬਾਰਾ ਦੱਸਿਓ।
ਕੁਲਦੀਪ ਸਿੰਘ ਜੀ।
ਕੀ ਕੰਮ ਕਰਦੇ?
ਆਟੋ ਰਿਕਸ਼ਾ ਇਹ ਚਲਾਉਂਦਾ।
ਠੰਡ ਵਿੱਚ ਗੁਜ਼ਾਰਾ ਹੁੰਦਾ?
ਮੁਸ਼ਕਲ ਹੈ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
ਪੰਜ ਸੌ ਰੁਪਏ ਬਣਦਾ ਜੀ।
ਤੇ ਕਿਰਾਇਆ ਕਿਰਾਏ ਤੇ ਘਰ
ਕਿਰਾਏ ਦੇ।
ਕਿਰਾਇਆ
ਤਿੰਨ ਸੌ ਰੁਪਏ।
ਦੋ ਸੌ ਰੁਪਏ ਤੁਹਾਨੂੰ ਬਚਦਾ? ਦੋ ਸੌ ਰੁਪਏ 'ਚ ਘਰ ਕਿੱਦਾਂ ਘਰ ਕਿੱਦਾਂ ਚਲਾਉਂਦੇ?
ਹਾਂਜੀ, ਦੋ ਸੌ ਰੁਪਏ ਬਣਦਾ ਜੀ। ਬਸ ਬਹੁਤ ਟਾਈਮ ਤੇ ਪਾਸ ਕਰਨਾ ਪੈਣਾ, ਕੀ ਕਰੀਏ।
ਘਰ ਕੌਣ ਕੌਣ ਹੈਗਾ?
ਘਰ ਪਰਿਵਾਰ ਮੇਰਾ ਸਾਰਾ ਹੀ ਆ।
ਕਿੰਨੇ ਜੀ ਘਰ? ਫਿਰ ਗੁਜ਼ਾਰਾ ਕਿੱਦਾਂ ਚੱਲਦਾ ਇਹਦਾ?
ਮੁਸ਼ਕਲ ਹੈ ਭਾਜੀ।
ਤੇ ਘਰ ਦੇ ਹਾਲਾਤ ਵੀ ਤੁਹਾਡੇ ਦੇਖੇ ਆ, ਛੱਤਾਂ ਵੀ ਕਿੱਥੋਂ।
ਹਾਂਜੀ, ਇਸੇ ਕਰਕੇ ਤਾਂ ਕਹਿਣ ਦੇ ਭਾਜੀ।
ਕੀ ਚਾਹੁੰਦੇ, ਕੀ ਹੁੰਦੇ, ਕੀ ਕਹਿਣਾ ਚਾਹੁੰਦੇ?
ਇਹ ਲੱਕੀ ਬਸ।
ਕਿਉਂਕਿ ਗੁਜ਼ਾਰਾ ਜਦੋਂ ਠੰਡ ਦੇ ਵਿੱਚ ਤੁਸੀਂ, ਮੈਂ ਪਤਾ ਲੱਗਾ ਬਾਹਰ ਹੀ ਕਰਦੇ।
ਹਾਂਜੀ ਹਾਂਜੀ, ਬਾਹਰ ਹੀ ਭਾਈ ਹੋਈ ਕੋਈ ਨਾ ਭਾਈ, ਉਹ ਖੁਦ ਉੱਥੇ ਮੈਂ ਜਾਣਾ ਠੰਡਾ।
ਬਾਹਰ ਹੀ ਗੁਜ਼ਾਰਾ ਕਰਦੇ?
ਹਾਂਜੀ।
ਠੰਡ ਦੇ ਵਿੱਚ?
ਹਾਂਜੀ, ਠੰਡ 'ਚ।
ਠੰਡ ਕਰਕੇ ਤਾਂ
ਲੱਗਦੀ ਹੈ ਜੀ ਬਹੁਤ ਦਿਨ, ਕੀ ਕਰੀਏ, ਕਰਨਾ ਹੀ ਪੈਣਾ ਟਾਈਮ ਪਾਸ। ਨਹੀਂ ਕਹਿੰਦੇ ਸਾਡੇ ਵਾਸਤੇ ਗਰਮੀ ਚੰਗੀ।
ਠੰਡ ਪੈ ਰਹੀ ਹੈ।
ਹਾਂਜੀ ਹਾਂਜੀ ਹੁਣ ਪੰਜ ਸੌ ਰੁਪਏ ਦੇ ਵਿੱਚ ਕੀ, ਤਿੰਨ ਸੌ ਤੇ ਕਿਰਾਇਆ ਚੱਲ ਗਿਆ, ਦੋ ਸੌ ਰੁਪਏ ਦਾ ਬਚਤ ਕੀ ਹੋਊਗਾ? ਦੋ ਸੌ ਛੱਬੀ ਆਊਗੀ, ਕੀ ਕੀ ਆਊਗਾ ਦੋ ਸੌ ਰੁਪਏ ਦੇ ਵਿੱਚ? ਕਿਰਾਇਆ ਤੇ ਡੇਲੀ ਦੇਣਾ ਪੈਣਾ ਤਿੰਨ ਸੌ ਰੁਪਏ। ਇਸ ਤੋਂ ਸਿਵਾਏ ਹੋਰ ਕੋਈ ਮੈਂ ਕਰ ਨਹੀਂ ਸਕਦਾ।
ਸਰਟੀਫਿਕੇਟ ਬਣਿਆ ਹੈਂਡੀਕੈਪ?
ਹੈਗਾ। ਹੂੰ।
ਉਹ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ?
ਉਹ ਉਹ
ਦਸ ਜੀ ਹੈ, ਦੋ ਸੌ ਰੁਪਏ ਨਾਲ ਗੁਜ਼ਾਰਾ ਕਰਦੇ।
ਹਾਂਜੀ ਹਾਂਜੀ ਤਾਂ ਤੇ ਇਹੀ ਆ ਗਈ ਸਾਲ ਕਰਕੇ ਸਵਾਰੀ ਉਹ ਜੀ ਨਹੀਂ ਨਿਕਲਦਾ, ਕੰਮ ਵੀ ਨਹੀਂ ਤੁਰਨ ਡਿਆ।
ਪਰ ਠੰਡ ਦੇ ਬਜ਼ੁਰਗ ਸਰੀਰ ਹੈ।
ਹਾਂਜੀ, ਬਜ਼ੁਰਗ ਸਹੀ ਹੈ।
ਕਿੱਥੋਂ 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 ਤੱਕ ਜਾਂਦੇ ਫਿਰ ਇਹ ਬੱਚਾ ਲੈ ਕੇ?
ਸ਼ਹਿਰ ਸ਼ਹਿਰ ਚ ਹੀ ਆ ਲੋਕਲ, ਬਾਹਰ ਤਾਂ ਕੋਈ ਜਾਂਦੇ ਨੇ, ਬੈਟਰੀਆਂ ਖਤਮ ਹੋ ਜਾਂਦੀਆਂ, ਬਾਹਰ ਤੇ ਚੱਲੇ ਜਾਣੇ, ਫਿਰ ਟਾਈਮ ਨਹੀਂ ਪਾਸ ਹੁੰਦਾ, ਫਿਰ ਛੇਤੀ ਚਾਰਜ ਕਰਨਾ ਪੈਂਦਾ। ਇੱਥੋਂ ਚਾਰ ਕਿਲੋਮੀਟਰ ਸਾਨੂੰ ਬਟਾਲਾ ਵਾ।
ਹਾਂਜੀ।
ਚਾਰ ਚਾਰ ਅੱਠ ਤੇ ਅੱਠਾਂ ਕਿਲੋਮੀਟਰ ਦੇ ਵਿੱਚ ਅਸੀਂ ਆਉਣ ਜਾਣ ਹੋਏ, ਸਾਡਾ ਤਾਂ ਉੱਦਾਂ ਹੀ ਬੈਟਰੀ ਖਤਮ ਹੋ ਜਾਵੇ ਸਾਲ ਦੇ ਵਿੱਚ ਇੱਦਾਂ।
ਘਰ ਵੀ ਤੁਹਾਡੇ ਹਾਲਾਤ ਦੇਖੇ, ਪਰ ਇਹਨੂੰ ਚਾਰਜ ਵੀ ਕਰਨਾ ਫਿਰ ਕਿਸ ਤਰ੍ਹਾਂ ਕਿੱਦਾਂ ਗੁਜ਼ਾਰਾ?
ਹਾਂਜੀ ਹਾਂਜੀ
ਉੱਪਰੋਂ ਠੰਡ ਦੇ ਵਿੱਚ ਚਲਾਉਣਾ,
ਹਾਂਜੀ, ਮੁਸ਼ਕਲ ਆਈ
ਚਲਾਉਣ ਲੱਗੇ ਠੰਡ ਨਹੀਂ ਲੱਗਦੀ?
ਲੱਗਦੀ ਹੈ ਹੋਈ ਬੜੀ ਮੁਸ਼ਕਲ ਹੈ, ਕੀ ਕਰੀਏ, ਮਜਬੂਰੀ ਨੂੰ ਜਾਣਾ ਹੀ ਪੈਂਦਾ।
ਲੱਗਦਾ ਨਹੀਂ ਅਪੀਲ ਕਰ ਸਕਦੇ ਲੋਕਾਂ ਨੂੰ ਵੀ ਮੇਰੀ ਮਦਦ ਕਰੋ, ਮੇਰਾ ਪਰਿਵਾਰ ਤੇ ਮੇਰਾ ਰਕਸ਼ਾ ਆਪਣਾ ਹੀ ਹੋਵੇ ਕਿਤੇ।
ਹਾਂਜੀ, ਮਹਾਰਾਜ ਕਹੇਗਾ ਕਿ ਕਿਰਪਾ ਕਰੋਗੇ ਤੇ ਫਿਰ ਹੀ ਵਾਹਿਗੁਰੂ ਨਾ ਕੋਈ ਵੀ ਕਿਰਪਾ ਤੇ ਫੇਰ ਹੀ ਹੈ ਨਾ, ਰਕਸ਼ਾ ਆਪਣਾ ਹੈਗਾ ਤੇ ਫੇਰ ਆ। ਫਿਰ
ਪਿੰਡ ਵਾਸੀਆਂ ਨੂੰ ਸਹਿਯੋਗ ਹੈਗਾ?
ਹੈਗਾ ਸਰਪੰਚ ਹੋਣਾ।
ਪੰਜ ਜੀ ਆ ਜਿਹੜੇ ਇਸ ਘਰ ਦੇ ਵਿੱਚ ਰਹਿੰਦੇ ਔਰ ਇੱਕ ਕਮਰਾ, ਔਰ ਚਾਰ ਜਣੇ ਕਮਰੇ ਦੇ ਅੰਦਰ ਸੌਂਦੇ ਔਰ ਇੱਕ ਜਣਾ ਘਰ ਦੇ ਬਾਹਰ ਪੈਂਦਾ, ਉਹ ਵੀ ਠੰਡ ਦੇ ਵਿੱਚ। ਇੰਨੀ ਠੰਡ ਦੇ ਵਿੱਚ ਲੋਕੀ ਆਪ ਆਪਣੇ ਘਰਾਂ 'ਚ ਬੈਠੇ ਆ, ਪਰ ਇਹਨਾਂ ਦਾ ਤੁਸੀਂ ਦੇਖ ਸਕਦੇ ਜੇ ਹਾਲਾਤ ਹੈ। ਔਰ ਇਹਨਾਂ ਦੀ ਜਿਹੜੀ ਆਮਦਨ ਹੈ, ਆਮਦਨ ਇਹਨਾਂ ਦੀ ਸਾਢੇ ਤਿੰਨ ਚਾਰ ਸੌ ਰੁਪਏ ਜਿਹੜੀ ਦਿਹਾੜੀ ਦੀ ਕਮਾਉਂਦੇ ਆ ਔਰ ਉਹਦੇ ਨਾਲ ਹੀ ਗੁਜ਼ਾਰਾ ਕੰ- ਕਰਦੇ ਆ। ਪਰ ਚਾਰ ਸੌ ਦੇ ਵਿੱਚ ਇਹ ਜਿਹੜਾ ਗੁਜ਼ਾਰਾ ਕਰਨਗੇ ਕਿ ਆਪਣਾ ਘਰ ਪਾਉਣਗੇ? ਇਸ ਕਰਕੇ ਇਹ ਅਪੀਲ ਕਰਦੇ ਆ ਵੀ ਪੰਜਾਬੀ ਵੀਰਾਂ ਨੂੰ ਵੀ ਜਿਹੜਾ ਦਾਨੀ ਵੀਰ ਹੈ ਜਿਹੜੇ ਇਹਨਾਂ ਦੀ ਮਦਦ ਕਰ ਸਕਣ। ਮੈਂ ਬਟਾਲਾ ਤੋਂ ਵਿੱਕੀ ਮਲਿਕ, ਦਾ unmute channel.
Punjab police ਨੂੰ ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਸ਼ੇ ਦੇ ਮਾਮਲੇ ਦੇ ਵਿੱਚ ਵੱਡੀ ਸਫਲਤਾ ਮਿਲੀ ਹੈ। ਫਿਰੋਜ਼ਪੁਰ ਦੀ ਸੀਆਈਏ ਟੀਮ ਨੇ ਤਲਵੰਡੀ ਭਾਈ ਇਲਾਕੇ ਤੋਂ ਦੋ ਵਿਅਕਤੀਆਂ ਨੂੰ ਇੱਕ ਕਾਰ ਸਮੇਤ ਕਾਬੂ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਤੇਈ ਕਿਲੋ ਇੱਕ ਸੌ ਸਤੱਤਰ ਗ੍ਰਾਮ ਅਫੀਮ ਬਰਾਮਦ ਹੋਈ ਹੈ, ਜੋ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ। ਇਹ ਦੋਵੇਂ ਨਸ਼ਾ ਤਸਕਰ ਇਹਨਾਂ ਨੂੰ ਫਿਰੋਜ਼ਪੁਰ ਦੇ ਪਿੰਡ ਆਰਿਫਿਕੇ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇਹ ਇੱਥੋਂ ਦੇ ਹੀ ਰਹਿਣ ਵਾਲੇ ਸੀ। ਇਹ ਸਾਰੀ ਜਾਣਕਾਰੀ ਫਿਰੋਜ਼ਪੁਰ ਦੇ ਐਸਐਸਪੀ ਸੋਮਿਆ ਮਿਸ਼ਰਾ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਤੀ ਹੈ। ਫਿਰੋਜ਼ਪੁਰ ਦੇ ਐਸਐਸਪੀ ਸੋਮਿਆ ਮਿਸ਼ਰਾ ਨੇ ਦੱਸਿਆ ਕਿ ਫਿਰੋਜ਼ਪੁਰ ਦੀ ਸੀਆਈਏ ਟੀਮ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਤੇਈ ਕਿਲੋ ਇੱਕ ਸੌ ਸਤੱਤਰ ਗ੍ਰਾਮ ਅਫੀਮ ਬਰਾਮਦ ਹੋਈ ਹੈ, ਜੋ ਕਿ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ।
ਦੋਵੇਂ ਫਿਰੋਜ਼ਪੁਰ ਦੇ ਪਿੰਡ ਆਰਿਫਕਾ ਦੇ ਰਹਿਣ ਵਾਲੇ ਨੇ। ਸੀਆਈਏ ਨੇ ਤਲਵੰਡੀ ਤੋਂ ਨਾਕਾਬੰਦੀ ਕੀਤੀ ਅਤੇ ਇਹ ਫੜੇ ਗਏ। ਦੋਵੇਂ ਖੇਤੀਬਾੜੀ ਵੀ ਕਰਦੇ ਨੇ ਤੇ ਉਹਨਾਂ ਨੇ ਟਰਾਂਸਪੋਰਟ ਦੇ ਉੱਤੇ ਇੱਕ ਟਰਾਲੀ ਲਗਾਈ ਹੋਈ ਸੀ, ਜਿਸ ਕਾਰਨ ਉਹਨਾਂ ਨੂੰ ਨੁਕਸਾਨ ਹੋਇਆ ਤੇ ਨੁਕਸਾਨ ਨੂੰ ਪੂਰਾ ਕਰਨ ਦੇ ਲਈ ਉਹ ਇਸ ਰਸਤੇ ਦੇ ਵੱਲ ਤੁਰ ਪਏ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਹੈ।
ਫਿਰੋਜ਼ਪੁਰ ਪੁਲਿਸ ਕੀ ਸੀਆਈਏ ਟੀਮ ਵੱਲੋਂ ਅਫੀਮ ਦੀ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਮਿਤੀ ਦਸ ਜਨਵਰੀ ਦੋ ਹਜ਼ਾਰ ਪੱਚੀ ਕੋ ਥਾਣਾ ਤਲਵੰਡੀ ਭਾਈ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ। ਇਸ ਆਪਰੇਸ਼ਨ ਨੂੰ ਲੀਡ ਕੀਤਾ ਹੈ S P investigation Randhir Kumar, deputy S P D Fateh Singh Brar ਅਤੇ ਇੰਸਪੈਕਟਰ ਮੋਹਿਤ ਕੀ ਪੂਰੀ ਸੀਆਈਏ ਟੀਮ ਨੇ, ਔਰ ਇਹਨਾਂ ਨੇ ਕਾਫੀ ਦਿਨ ਰਾਤ ਤੇ ਮਿਹਨਤ ਕਰਕੇ ਫਾਈਨਲੀ ਇਸ ਇਨਪੁਟ ਕੋ ਅੰਜਾਮ ਦਿੱਤਾ ਹੈ। ਇਸ ਦੌਰਾਨ ਟੋਟਲ ਜਿਹੜੀ ਰਿਕਵਰੀ ਹੋਈ ਹੈ ਸਾਡੀ, ਜੋ ਕਮਰਸ਼ੀਅਲ ਰਿਕਵਰੀ ਹੋਈ ਹੈ, ਉਹ ਤੇਈ ਕਿਲੋ ਇੱਕ ਸੌ ਸਤੱਤਰ ਗ੍ਰਾਮ ਅਫੀਮ ਦੀ ਹੋਈ ਹੈ। ਸਾਥ ਹੀ ਇਸ ਤੇ ਅਸੀਂ ਇੱਕ ਕ੍ਰੇਟਾ ਕਾਰ ਵੀ ਰਿਕਵਰ ਕੀਤੀ ਹੈ। ਇਸ ਦੌਰਾਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ, ਉਹ ਦੋਨੋਂ ਥਾਣਾ ਆਰਿਫ ਕੇ ਏਰੀਆ ਦੇ ਰਹਿਣੇ ਵਾਲੇ ਨੇ ਤੇ ਇੱਕ ਦਾ ਨਾਮ ਸੱਚਾ ਸਿੰਘ ਹੈ ਤੇ ਦੂਜੇ ਦਾ ਨਾਮ ਸਾਰਜ ਸਿੰਘ ਹੈ। ਇੱਕ ਦੀ ਉਮਰ ਪੰਜਾਹ ਸਾਲ ਹੈ ਤੇ ਦੂਸਰਾ ਤਰਵੰਜਾ ਸਾਲ ਦਾ ਹੈਗਾ। ਇਹਨਾਂ ਦਾ ਜਦੋਂ ਅਸੀਂ ਪਿਛੋਕੜ ਦੇਖਦੇ ਨੇ ਤੇ ਇੱਕ ਦੇ ਉੱਪਰ ਦੋ ਹਜ਼ਾਰ ਚਾਰ ਦਾ ਪਰਚਾ ਹੈਗਾ ਲੜਾਈ ਝਗੜੇ ਦਾ ਤੇ ਦੂਜੇ ਦੇ ਉੱਪਰ ਦੋ ਹਜ਼ਾਰ ਨੌਂ ਮੇ ਆਰਮਸ ਐਕਟ ਦਾ ਪਰਚਾ ਹੈ। ਜਿਹੜੀ ਪੁੱਛਗਿੱਛ ਦੇ ਦੌਰਾਨ ਸਾਨੂੰ ਪਤਾ ਚਲਾ ਕਿ ਇਹ ਜਿਹੜੀ ਪੂਰੀ ਅਫੀਮ ਹੈ, ਇੰਨੀ ਵੱਡੀ ਮਾਤਰਾ ਮੇ ਇਹ ਐਮਪੀ ਤੋਂ ਲੈ ਕੇ ਆ ਰਹੇ ਸੀਗੇ। ਹੁਣ ਇਹਨਾਂ ਦੇ ਜਿਹੜੇ ਲਿੰਕੇजेस ਹੈ, ਉਹ ਵੀ ਅਸੀਂ ਟਰੇਸ ਕਰ ਰਹੇ ਨੇ।
ਮੈਡਮ, ਜਿਹੜੀ ਇਹ
ਮੈਮ, ਇੰਨੀ ਵੱਡੀ ਰਿਕਵਰੀ ਇਹਨਾਂ ਨੂੰ ਮਤਲਬ ਕਿੱਦਾਂ ਇਹ ਉੱਥੋਂ ਐਮਪੀ ਤੋਂ ਲੈ ਕੇ ਆਏ, ਤਾਂ ਕਿੰਨਾਂ ਨਾਲ ਇਹਨਾਂ ਦੀ ਡੀਲਿੰਗ ਸੀ? ਕਿਉਂਕਿ ਬਹੁਤ ਅ, ਵੱਡੀ ਮਾਤਰਾ ਦੇ ਵਿੱਚ ਅ, ਜਿਹੜੀ ਅਫੀਮ ਹੈ ਉਹ ਬਰਾਮਦ ਹੋਈ ਹੈ ਜੀ।
ਜੀ ਜੀ ਡੈਫੀਨਿਟਲੀ ਇਹ ਫਿਰੋਜ਼ਪੁਰ ਦੀ ਅੱਜ ਤੱਕ ਦੀ ਅਫੀਮ ਦੀ ਸਭ ਤੋਂ ਵੱਡੀ ਰਿਕਵਰੀ ਹੈ ਫਿਰੋਜ਼ਪੁਰ ਜ਼ਿਲ੍ਹੇ ਦੀ। ਐਂਡ ਇਹ ਜਿਹੜਾ ਕੁਝ ਲੈ ਕੇ ਆ ਰਹੇ ਸੀਗੇ, ਇਹ ਸਾਰਾ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਹੇ ਸੀਗੇ। ਵਹਾਂ ਸੇ through different mediums and in fact Punjab ਦੇ ਵਿੱਚ ਇਹਨਾਂ ਨੇ ਕਾਰ ਦੇ ਵਿੱਚ ਐਂਟਰ ਕੀਤਾ ਔਰ ਇਹ ਅੰਦਰ ਆ ਰਹੇ ਸੀਗੇ। ਸਾਡੇ ਕੋਲ ਜਿਹੜਾ ਇਨਪੁਟ ਸੀਗਾ, ਉਹਦੇ ਉੱਪਰ ਪਿਛਲੇ ਦੋ ਮਹੀਨੇ ਸੇ ਅਸੀਂ ਕੰਮ ਕਰ ਰਹੇ ਸੀਗੇ ਤੇ ਸੀਆਈਏ ਨੇ ਦਿਨ ਰਾਤ ਨਾਕੇ ਲਗਾ ਕੇ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਬਹੁਤ ਹੀ ਚਾਲਾਕੀ ਸੇ ਆਪਣੇ ਫੋਨ ਛੋੜ ਕੇ ਆਪਣੇ ਸਾਰੇ ਟੈਕਨੀਕਲ ਅਤੇ ਜਿਹੜੇ ਵੀ ਫਿਜ਼ੀਕਲ ਇਹਨਾਂ ਦੀ ਫੁੱਟਪ੍ਰਿੰਟਸ ਹੁੰਦੀ ਹੈ, ਉਨ ਸਾਰਿਆਂ ਨੂੰ ਮਿਟਾ ਕੇ ਕੰਮ ਕਰਦੇ ਸੀਗੇ। ਇਨ ਪੇ ਪੁਰਾਣੇ ਵੀ ਪਰਚੇ ਹੈ ਤੇ ਜਿਹੜੀ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਬੇਸਿਕਲੀ ਪੁਲਿਸ ਨੂੰ ਕਿਵੇਂ ਚਕਮਾ ਦੇ ਸਕਦੇ ਹੈ, ਉਸ ਦਾ ਪੂਰਾ ਪ੍ਰਯਾਸ ਕਰਦੇ ਸੀਗੇ। ਬਟ ਇਹ ਫਾਈਨਲੀ ਜੋ ਜਿਸ ਮਿਸ਼ਨ ਦੇ ਲਈ ਗਏ ਸੀਗੇ, ਉਹ ਅੰਜਾਮ ਨਹੀਂ ਦੇ ਪਾਏ ਔਰ ਅਸੀਂ ਕਾਮਯਾਬ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨੇ ਮੇਂ। ਐਂਡ ਇਸ ਦੇ ਲਈ ਮੈਂ ਸੀਆਈਏ ਟੀਮ ਦੀ ਅਤੇ ਇਹਨਾਂ ਦੇ ਐਸਪੀ ਇਨਵੈਸਟੀਗੇਸ਼ਨ ਐਂਡ ਡਿਪਟੀ ਦੀ ਕਾਫੀ ਸਰਾਹਨਾ ਕਰਦੀ ਹਾਂ।
ਇਹ ਕਿੰਨੇ ਦੋਸ਼ੀ
ਮੈਡਮ, ਜਿਹੜੀ ਇੰਨੀ ਵੱਡੀ ਇਹ ਡਿਲੀਵਰੀ ਲੈ ਕੇ ਆਏ ਵਾ, ਇਹ ਅੱਗੇ ਇਹਨਾਂ ਨੇ ਕਿਸੇ ਨੂੰ ਦੇਣੀ ਸੀਗੀ, ਉਹ ਕੁਝ ਮੈਡਮ ਲਿੰਕੇਜਸ ਪਤਾ ਲੱਗ ਸਕਿਆ ਵੀ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੇ ਮੱਧ ਪ੍ਰਦੇਸ਼ ਤੋਂ ਲੈ ਕੇ ਕਿਹਨੂੰ ਸਪਲਾਈ ਕਰਨੀ ਸੀ ਜਾਂ ਕਿਹੜੇ ਹੋਰ ਸਮਗਲਰ ਇਹਨਾਂ ਦੇ ਨਾਲ ਨੇ?
ਨਹੀਂ ਜੀ, ਡੈਫੀਨਿਟਲੀ ਇਹ ਜਿਹੜੇ ਹੈਗੇ ਸਾਰੇ, ਇਹ ਜਾਂਦੇ ਨੇ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਏਰੀਆ 'ਚ। ਕਮਰਸ਼ੀਅਲ ਰਿਕਵਰੀ ਦੇ ਦੌਰਾਨ ਹੀ ਇਹਨੂੰ ਕਮਰਸ਼ੀਅਲ ਮਾਤਰਾ ਮੇਂ ਹੀ ਉਸਕਾ ਡਿਸਟ੍ਰੀਬਿਊਸ਼ਨ ਕਰਦੇ ਸੀਗੇ, ਉਹਦੀ ਸੈਲਿੰਗ ਕਰਦੇ ਸੀਗੇ। ਉਹ ਸਾਰੇ ਜਿਹੜੇ ਲਿੰਕੇजेस ਹੈ, ਉਹਨੂੰ ਅਸੀਂ ਥਰੂ ਟੈਕਨੀਕਲ ਮੀਡੀਅਮ ਤੇ ਅਦਰ ਮੀਡੀਅਮ ਸੇ ਟਰੇਸ ਵੀ ਕਰ ਰਹੇ ਨੇ।
ਇਹ ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ?
ਟੋਟਲ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ।
ਸੁੱਚਾ ਸਿੰਘ ਅਤੇ ਸਾਰਜ ਸਿੰਘ, ਇਹ ਦੋਨੋਂ ਪੰਜਾਹ ਤੇ ਤਿਰਵੰਜਾ ਇਅਰਸ ਦੇ ਹੈਗੇ ਜੀ।
मैम, इनका रीज़न क्या है कि ये इन्होंने मतलब अ, ये काम किया है?
ਪੁੱਛਗਿੱਛ ਵਿੱਚ ਦੌਰਾਨ ਜਿਹੜਾ ਪਤਾ ਚਲਾ ਹੈ ਕਿ ਐਜ਼ ਆਫ now ਇਹ ਦੋਨੋਂ ਖੇਤੀਬਾੜੀ ਦਾ ਕੰਮ ਕਰਦੇ ਸੀਗੇ, ਬਟ ਕੁਝ ਸਮੇਂ ਪਹਿਲੇ ਇਹਨਾਂ ਨੇ ਟਰਾਂਸਪੋਰਟਰਸ ਨੂੰ ਆਪਣੀ ਟਰੱਕ ਦਿੱਤੀ ਸੀਗੀ। ਇਨਕਾ ਕਹਿਣਾ ਹੈ ਕਿ ਉਹਦੇ ਦੌਰਾਨ ਉਸ ਦੌਰਾਨ ਇਹਨਾਂ ਨੂੰ ਕਾਫੀ ਲਾਸ ਹੋਇਆ। ਉਹਦੀ ਭਰਪਾਈ ਕਰਨ ਵਾਸਤੇ ਇਹਨਾਂ ਨੇ ਇਹ ਜਿਹੜਾ ਕ੍ਰਾਈਮ ਹੈ, ਇਹ ਕਰਨਾ ਸਟਾਰਟ ਕੀਤਾ। ਹੁਣ ਅਸੀਂ ਇਹਨੂੰ ਫੜਨ 'ਚ ਕਾਮਯਾਬ ਹੋ ਗਏ ਹਾਂ ਤੇ ਆਪਣੇ ਕ੍ਰਾਈਮ ਨੂੰ ਅੰਜਾਮ ਦੇ ਵੀ ਨਹੀਂ ਪਾਏ, ਤੇ ਇਸ ਦੌਰਾਨ ਇਹਨਾਂ ਨੇ ਜੋ ਵੀ ਕਮਾਈ ਕੀਤੀ ਹੈ, ਉਹਦਾ ਵੀ ਅਸੀਂ ਜ਼ਬਰ ਉਸਦਾ ਵੀ ਅਸੀਂ ਪ੍ਰਾਪਰਟੀ ਫੋਰਫੀਚਰ ਜ਼ਰੂਰ ਕਰਾਂਗੇ।
ਜ਼ਿਲ੍ਹਾ ਪਠਾਨਕੋਟ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਕਾਫੀ ਅਹਿਮ ਹੋ ਜਾਂਦਾ ਹੈ, ਜਿਸ ਦੇ ਨਾਲ ਗੁਆਂਢੀ ਸੂਬਾ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮਰੀਜ਼ ਸਿਵਲ ਹਸਪਤਾਲ ਪਠਾਨਕੋਟ ਵਿਖੇ ਇਲਾਜ ਕਰਵਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਅਜਿਹੇ ਦੇ ਵਿੱਚ ਸਿਵਲ ਹਸਪਤਾਲ ਪਠਾਨਕੋਟ ਵਿਖੇ ਮਰੀਜ਼ਾਂ ਦੀ ਗਿਣਤੀ ਅਕਸਰ ਹੀ ਵੱਧਦੀ ਦੇਖੀ ਗਈ ਹੈ ਤੇ ਹੁਣ ਜ਼ਿਲ੍ਹਾ ਪਠਾਨਕੋਟ ਵਿਖੇ ਸੂਬਾ ਸਰਕਾਰ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ ਗਈ ਹੈ। ਨਿੱਜੀ ਹਸਪਤਾਲਾਂ ਵਰਗੀਆਂ ਸੁਵਿਧਾਵਾਂ ਜਿਹੜੀਆਂ ਨੇ ਹੁਣ ਜ਼ਿਲ੍ਹਾ ਹਸਪਤਾਲ ਦੇ ਵਿੱਚ ਬਿਨਾਂ ਕਿਸੇ ਫੀਸ ਦੇ ਦਿੱਤੀਆਂ ਜਾਣਗੀਆਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਪਠਾਨਕੋਟ ਵਿਖੇ ਸੂਬਾ ਸਰਕਾਰ ਦੇ ਵੱਲੋਂ ਕ੍ਰਿਟੀਕਲ ਕੇਅਰ ਯੂਨਿਟ ਦੀ ਸਥਾਪਨਾ ਕੀਤੀ ਜਾ ਰਹੀ ਹੈ, ਜੋ ਕਿ ਇਸ ਸਾਲ ਦੇ ਅਖੀਰ ਤੱਕ ਬਣ ਕੇ ਤਿਆਰ ਹੋ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਸਿਵਲ ਹਸਪਤਾਲ ਵਿਖੇ ਜੋ ਕ੍ਰਿਟੀਕਲ ਯੂਨਿਟ ਤਿਆਰ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਜੋ ਸੀਰੀਅਸ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਹਸਪਤਾਲ ਵਿਖੇ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ, ਉਹਨਾਂ ਨੂੰ ਇਲਾਜ ਜਿਹੜਾ ਉਹ ਮਿਲਦਾ ਨਜ਼ਰ ਆਵੇਗਾ, ਜਦਕਿ ਪਹਿਲਾਂ ਸੀਰੀਅਸ ਮਰੀਜ਼ਾਂ ਨੂੰ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਰੈਫਰ ਕਰ ਦਿੱਤਾ ਜਾਂਦਾ ਸੀ। ਉਹਨਾਂ ਨੇ ਵੀ ਦੱਸਿਆ ਕਿ ਇਸ ਕ੍ਰਿਟੀਕਲ ਕੇਅਰ ਯੂਨਿਟ ਵਿਖੇ ਵੈਂਟੀਲੇਟਰ ਹੋਣਗੇ ਅਤੇ ਹੋਰ ਲੋੜੀਂਦੀਆਂ ਮਸ਼ੀਨਾਂ ਜਿਹੜੀਆਂ ਨੇ ਮੌਜੂਦ ਰਹਿਣਗੀਆਂ, ਜੋ ਕਿ ਨਿੱਜੀ ਹਸਪਤਾਲਾਂ ਦੇ ਵਿੱਚ ਹੁੰਦੀਆਂ ਨੇ। ਉਹਨਾਂ ਨੇ ਵੀ ਦੱਸਿਆ ਕਿ ਇਸ ਕ੍ਰਿਟੀਕਲ ਕੇਅਰ ਯੂਨਿਟ ਨਾ ਹੋਣ ਦੀ ਵਜ੍ਹਾ ਦੇ ਨਾਲ ਪਹਿਲਾਂ ਲੋਕਾਂ ਨੂੰ ਜਿੱਥੇ ਨਿੱਜੀ ਹਸਪਤਾਲਾਂ ਵਿਖੇ ਰੋਜ਼ਾਨਾ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਖਰਚਣਾ ਪੈਂਦਾ ਸੀ, ਜੋ ਕਿ ਉਹਨਾਂ ਦਾ ਹੁਣ ਬਚੇਗਾ। ਉਹਨਾਂ ਨੇ ਵੀ ਦੱਸਿਆ ਕਿ ਇਸ ਯੂਨਿਟ ਦੇ ਬਣਨ ਦੇ ਨਾਲ ਗਰੀਬ ਲੋਕਾਂ ਨੂੰ ਵੱਡੇ ਪੱਧਰ ਤੇ ਫਾਇਦੇ ਵੀ ਹੋਣਗੇ, ਜੋ ਕਿ ਆਪਣੀ ਉਮਰ ਭਰ ਦੀ ਕਮਾਈ ਨੂੰ ਬਚਾ ਸਕਣਗੇ।
ਕ੍ਰਿਟੀਕਲ ਕੇਅਰ ਯੂਨਿਟ ਜਿਹੜਾ ਆਪਣਾ ਪਠਾਨਕੋਟ ਵਿੱਚ ਜਿਹੜਾ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ, ਇਹਦੇ ਵਿੱਚ ਜਦੋਂ ਇਹ ਪੂਰਾ ਹੋ ਜਾਏਗਾ, ਇਹਦੇ ਵਿੱਚ ਉਹ ਪੇਸ਼ੈਂਟ ਰੱਖੇ ਜਾਣਗੇ ਜਿਨ੍ਹਾਂ ਨੂੰ ਵੈਂਟੀਲੇਟਰ ਦੀ ਲੋੜ ਹੈਗੀ ਹੈ ਜਾਂ ਜਿਨ੍ਹਾਂ ਨੂੰ ਆਈਸੀਯੂ ਦੀ ਲੋੜ ਹੈ ਹੁੰਦੀ ਹੈਗੀ ਹੈ, ਚਾਹੇ ਉਹ ਹੈਡ ਇੰਜਰੀ ਦਾ ਕੇਸ ਹੋਏ, ਚਾਹੇ ਕਿਸੇ ਕਾਰਡੀਅਕ ਡਿਜ਼ੀਜ਼ ਨਾਲ ਹੋਏ ਜਾਂ ਕਿਸੇ ਹੋਰ ਕਿਸੇ ਹੋਰ ਬਿਮਾਰੀ ਜਿਹਦੇ ਵਿੱਚ ਆਈਸੀਯੂ ਦੀ ਜ਼ਰੂਰਤ ਹੋਏ, ਉਹ ਵਾਲੇ ਪੇਸ਼ੈਂਟ ਰੱਖੇ ਜਾਣਗੇ। ਤੇ ਇਹ ਜਿਹੜੀ ਫੈਸਿਲਿਟੀ ਹੋਏਗੀ, ਇਹ ਬਹੁਤ ਹੀ ਨੋਮੀਨਲ ਰੇਟਸ ਤੇ ਜਾਂ ਜਿਹੜੇ ਆਯੁਸ਼ਮਾਨ ਵਾਲਿਆਂ ਨੂੰ ਫ੍ਰੀ ਹੋਏਗੀ, ਰੋਡ ਸਾਈਡ ਐਕਸੀਡੈਂਟਸ ਵਾਲਿਆਂ ਨੂੰ ਫ੍ਰੀ ਹੋਏਗੀ। ਤੇ ਜ- ਇਹ ਜਿਹੜੇ ਪੇਸ਼ੈਂਟ ਅਸੀਂ ਰੈਫਰ ਕਰ ਦਿੰਦੇ ਸੀਗੇ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ, ਇਹਨਾਂ ਫੈਸਿਲਿਟੀਆਂ ਦੀ ਕਮੀ ਹੋਣ ਕਰਕੇ, ਉਹ ਜੇ ਕ੍ਰਿਟੀਕਲ ਕੇਅਰ ਬਣਨ ਤੋਂ ਬਾਅਦ ਇਹ ਫ- ਜਿਹੜੀ ਹੈਗੀ ਫੈਸਿਲਿਟੀਆਂ ਇੱਥੇ ਹੀ ਹੋਣਗੀਆਂ ਤੇ ਜਿਹੜੇ ਕ੍ਰਿਟੀਕਲ ਪੇਸ਼ੈਂਟ ਹੈਗੇ ਆ, ਉਹ ਰੈਫਰ ਨਹੀਂ ਕੀਤੇ ਜਾਣਗੇ।
ਸਰ, ਪ੍ਰਾਈਵੇਟ ਹਸਪਤਾਲ ਤੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਪ੍ਰਾਈਵੇਟ ਹਸਪਤਾਲ ਦੀ ਗੱਲ ਕਰੀਏ ਤਾਂ ਕੀ?
ਐਗਜ਼ੈਕਟਲੀ ਤੇ ਮੈਂ- ਮੇਰੇ ਪ੍ਰਾਈਵੇਟ ਵਾਲਿਆਂ ਦਾ ਮੇਰੇ ਨੌਲੇਜ ਵਿੱਚ ਨਹੀਂ ਹੈ, ਪਰ ਸ਼ਾਇਦ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਇੱਕ ਦਿਨ ਦਾ ਲੈ ਲੈਂਦੇ ਹੈਗੇ ਆ, ਤੇ ਜਿਹੜੇ ਪਠਾਨਕੋਟ ਦੇ ਸਿਵਲ ਹਸਪੀਟਲ ਜਿਹੜੇ ਦਾਖਲ ਹੋਣਗੇ ਪੇਸ਼ੈਂਟ, ਉਹਨਾਂ ਕੋਲੋਂ ਇਹ ਚਾਰਜਸ ਨਹੀਂ ਲਏ
ਸਰ, ਹਸਪਤਾਲ ਦੇ ਵਿੱਚ ਦੇਖਿਆ ਕਿ ਸਟਾਫ ਦੀ ਕਮੀ ਹੈਗੀ ਹੈ। ਜਦੋਂ ਇਹ ਯੂਨਿਟ ਬਣ ਕੇ ਤਿਆਰ ਹੋਏਗਾ, ਕਿਆ ਉਹਦੇ ਵਾਸਤੇ ਅਲੱਗ ਤੋਂ ਭਰਤੀ ਕੀਤੀ ਜਾਏਗੀ?
ਜਾਣਗੇ। ਜੀ, ਉਹ ਜਿਹੜੇ ਉਹਦੇ ਵਾਸਤੇ ਜਿਹੜੇ ਕ੍ਰਿਟੀਕਲ ਕੇਅਰ ਯੂਨਿਟ ਵਾਸਤੇ ਜਿਹੜੇ ਸਟਾਫ ਹੈਗਾ, ਇਹ ਨਵੇਂ ਸਿਰੇ ਤੋਂ ਨਵੀਂ ਭਰਤੀ ਕੀਤੀ ਜਾਏਗੀ ਤੇ ਇਹਦੇ ਲਈ ਅਲੱਗ ਹੀ ਜਿਹੜਾ ਇਹਨਾਂ ਦੀ ਮੈਨੇਜਮੈਂਟ ਹੋਏਗੀ।
ਸਰ, ਕਿੰਨੇ ਬੈੱਡ ਦਾ ਇਹ ਕ੍ਰਿਟੀਕਲ ਕੇਅਰ ਯੂਨਿਟ ਜਿਹੜਾ ਬਣੇਗਾ?
ਕ੍ਰਿਟੀਕਲ ਕੇਅਰ ਯੂਨਿਟ ਜਿਹੜਾ ਹੈਗਾ ਹੈ, ਤੀਹ ਬੈੱਡ ਦਾ ਬਣ ਰਿਹਾ ਹੈਗਾ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।